ਇਹ Kashi Nath ne ki keh dita nakodar darbar bare? ਇਹ ਪੜ੍ਹ ਕੇ ਤੁਸੀਂ ਟੈਨਸ਼ਨ 'ਚ ਪੈ ਗਏ ਹੋਵੋਗੇ ਨਾ ਕਿ dev heer ਹੁਣ ਪਤਾ ਨਹੀਂ ਕਿਹੜੀ ਗੱਲ ਕਰੂਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਹੈ ਬਾਈ ਕਾਸ਼ੀ ਨਾਥ ਦੀ। ਹੁਣ ਦੇ ਟਾਈਮ ਦੇ ਵਿੱਚ ਤੁਸੀਂ ਇਹਨਾਂ ਨੂੰ ਬਹੁਤ ਸੁਣਿਆ ਹੋਣਾ, YouTube ਤੇ ਬਹੁਤ ਦੇਖਿਆ ਹੋਣਾ, ਸਾਈਂ ਜੀ ਦੇ ਨਾਮ ਦੀਆਂ ਗੱਲਾਂ ਕਰਦੇ ਨੇ, ਫਕੀਰੀ ਦੀਆਂ ਗੱਲਾਂ ਕਰਦੇ ਨੇ, ਮਤਲਬ ਬਹੁਤ ਸੋਹਣਾ ਬਾਈ ਦਾ ਗਾਉਣਾ ਆ, ਬਹੁਤ ਸੋਹਣੀ ਪਰਫਾਰਮੈਂਸ ਆ ਤੇ ਬਹੁਤ ਵਧੀਆ ਸੁਭਾਅ ਆ। ਮੈਂ ਕਦੇ ਮਿਲਿਆ ਨਹੀਂ, ਮੈਂ ਇਹਨਾਂ ਦੀਆਂ ਵੀਡੀਓਜ਼ ਹੀ ਦੇਖੀਆਂ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਰਨੀ ਆ, ਉਹ ਗੱਲ nakodar darbar ਦੇ ਨਾਲ ਜੁੜੀ ਹੋਈ ਆ। ਜਿਵੇਂ ਕਿ ਤੁਸੀਂ ਮੇਰੇ ਨਾਲ ਜਿਹੜੇ ਜਿਹੜੇ ਜੁੜੇ ਹੋਏ ਹੋ ਕਾਫੀ ਦੇਰ ਤੋਂ, ਉਹ ਸਾਰੇ ਜਾਣਦੇ ਹੀ ਹੋ ਕਿ ਆਪਾਂ nakodar darbar ਦੀਆਂ ਗੱਲਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿੰਦੇ ਹਾਂ। ਹੁਣ ਪਿੱਛੇ ਜੇ ਵੀ ਮੈਂ ਕਈ ਗੱਲਾਂ ਕੀਤੀਆਂ ਕਿ ਕਈ ਰਿਪੋਰਟਰ ਇਦਾਂ ਦੇ ਨੇ ਜਿਹੜੇ ਹਰ ਇੱਕ ਗੱਲ ਦੇ ਵਿੱਚ ਬਿਨਾਂ ਤੁੱਕ ਤੋਂ ਉਹ nakodar darbar ਨੂੰ ਨਾਲ ਜੋੜ ਹੀ ਲੈਂਦੇ ਨੇ ਕਿ nakodar darbar ਦੀ ਕੀ ਦੇਣ ਆ। ਸੋ ਹੁਣ ਪਿੱਛੇ ਜੇ ਮੈਨੂੰ ਲੱਗਦਾ ਕਿਸੇ ਸਟੇਜ ਦੇ ਉੱਤੇ ਬਾਈ ਕਾਸ਼ੀ ਨਾਥ ਨੇ nakodar darbar ਬਾਰੇ ਗੱਲ ਕੀਤੀ ਆ, ਤੁਸੀਂ ਉਹ ਪਹਿਲਾਂ ਸੁਣੋ।
ਇੱਕ ਪੱਤਰਕਾਰ ਪੁੱਛਦਾ, ਕਹਿੰਦੇ ਕੀ ਦੇਣ ਆ nakodar ਦੀ ਜਿਹੜੇ ਲੋਕ ਉੱਥੇ ਜਾਂਦੇ ਆ। ਇੱਕ ਗੱਲ ਕਹਿਣ ਲੱਗਾ, ਸੁਣੋ ਜਰਾ। ਆਓ ਮੈਂ ਦੱਸਦਾ nakodar ਦੀ ਦੇਣ ਕੀ ਹੈ। ਓਏ ਭਲਿਆ ਲੋਕਾ, ਦੇਣ ਪੁੱਛਦਾ, ਦੇਣ ਉਹਨੂੰ ਪੁੱਛ ਜਿਹਦੇ ਘਰ ਔਲਾਦ ਨਹੀਂ ਸੀ, ਅੱਜ ਪੁੱਤਾਂ ਦੀਆਂ ਚਕਾਰੀਆਂ ਪੈਂਦੀਆਂ ਨੇ। ਦੇਣ ਉਹਨੂੰ ਪੁੱਛ ਜਿਹੜਾ ਬਿਮਾਰ ਮੰਜੇ ਤੇ ਪਿਆ ਸੀ, ਅੱਜ ਉਹ ਸਹੀ ਤੰਦਰੁਸਤ ਹੋ ਕੇ ਆਪਣੇ ਬੱਚਿਆਂ 'ਚ ਬੈਠਾ, ਉਹਨੂੰ ਪੁੱਛ ਦੇਣ ਕੀ ਹੈ। ਦੇਣ ਉਹਨੂੰ ਪੁੱਛ ਜਿਹੜਾ ਕਈ ਸਮੇਂ ਤੋਂ ਆਪਣੀ ਨਰਵਸੀ ਦੇ ਨਾਲ ਲੜ ਰਿਹਾ ਸੀ, ਕੋਈ ਕੰਮ ਨਹੀਂ ਸੀ, ਕਾਰ ਨਹੀਂ ਸੀ, ਅੱਜ ਉੱਚੇ ਅਹੁਦਿਆਂ ਤੇ ਬੈਠੇ, ਉਹਨੂੰ ਪੁੱਛ ਦੇਣ ਕੀ ਹੈ। ਦੇਣ ਉਹਨੂੰ ਪੁੱਛ ਜਿਹੜਾ ਸਾਈਕਲ ਦੇ ਝੂਟਿਆਂ ਨੂੰ ਤਰਸਦਾ ਸੀ, ਅੱਜ ਜਹਾਜ਼ਾਂ ਦੀ ਸੈਰ ਕਰਾਈ ਹੈ, ਉਹਨੂੰ ਪੁੱਛ ਦੇਣ ਕੀ ਦੇਣ ਹੈ। ਦੇਣ ਪੁੱਛਦਾ, ਓਏ ਦੇਣ ਉਹਨੂੰ ਪੁੱਛ ਜਿਹਦੇ ਘਰ 'ਚ ਇੱਕ ਵਕਤ ਦੀ ਰੋਟੀ ਨਹੀਂ ਸੀ ਪੱਕਦੀ, ਅੱਜ 50 ਘਰਾਂ ਨੂੰ ਰੋਟੀ ਖਵਾਉਣ ਜੋਗਾ ਹੋਇਆ, ਉਹਨੂੰ ਪੁੱਛ ਲਾਡੀ ਸ਼ਾਹ ਦੀ ਕੀ ਦੇਣ ਹੈ।
ਹੁਣ ਤੁਸੀਂ ਗੱਲਾਂ ਸੁਣੀਆਂ ਬਾਈ ਦੀਆਂ, ਮੈਨੂੰ ਬਹੁਤ ਚੰਗਾ ਲੱਗਿਆ ਕਿ ਜੋ ਗੱਲਾਂ Kashi Nath ਨੇ ਕੀਤੀਆਂ ਨੇ ਨਾ, ਉਹ ਸੱਚੀਆਂ ਨੇ ਤੇ ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਗੱਲ ਕਰਦਾ ਆ। ਪਰ ਇਹ ਹੈ ਕਿ ਜਿਹੜਾ ਬੰਦਾ ਇੰਟਰਵਿਊ ਲੈਣ ਵਾਲਾ ਹੁੰਦਾ ਨਾ, ਨੈਗੇਟਿਵ ਥੋਟ ਦਾ, ਕਿ ਜਿਹਨੇ ਇੰਟਰਵਿਊ ਲੈਣੀ ਵੀ ਇਹ ਸੋਚ ਕੇ ਆ ਕਿ ਅਸੀਂ nakodar ਨੂੰ ਮੰਨਦੇ ਹੀ ਨਹੀਂ। ਵੈਸੇ ਤਾਂ ਉੱਦਾਂ ਦੇ ਬੰਦਿਆਂ ਦੇ ਕੋਲ ਇੰਟਰਵਿਊ ਕਰਨ ਦਾ ਕੋਈ ਫਾਇਦਾ ਹੀ ਨਹੀਂ, ਉਹਨਾਂ ਦੇ ਕੋਲ ਜਾਣ ਦਾ ਫਾਇਦਾ ਹੀ ਨਹੀਂ, ਕਿਉਂਕਿ ਜਿਹਦੇ ਨਾਲ ਆਪਣੀ ਸੋਚ ਨਹੀਂ ਮਿਲਦੀ ਉਹਦੇ ਕੋਲੇ ਜਾ ਕੇ ਵੀ ਕੀ ਕਰਨਾ। ਪਰ ਜੇ ਕਿਤੇ ਇਦਾਂ ਦੇ ਬੰਦੇ ਕੋਲੇ ਇੰਟਰਵਿਊ ਕਰਨ ਵਾਸਤੇ ਜਾਈਏ ਤਾਂ ਫਿਰ ਉੱਥੇ ਮੈਨੂੰ ਐਂ ਲੱਗਦਾ ਹੁੰਦਾ ਕਿ ਕੁਝ ਗੱਲਾਂ, ਮੰਨ ਲਓ ਜੇ ਮੈਂ ਹੋਵਾਂ ਜਾਂ ਬਾਈ ਕਾਸ਼ੀ ਨਾਥ ਹੋਵੇ ਜਾਂ ਜਿਹੜੇ ਤਾਂ ਖੁੱਲ੍ਹ ਕੇ ਬੋਲਣ ਦਾ ਦਮ ਰੱਖਦੇ ਨੇ ਉਹ ਹੋਣ, ਤਾਂ ਮੈਨੂੰ ਲੱਗਦਾ ਕਿ ਉਹਨਾਂ ਗੱਲਾਂ ਤੋਂ ਫਿਰ ਰੌਲਾ ਹੋਰ ਵੱਧ ਵੀ ਸਕਦਾ ਆ ਕਿ ਇਹ ਗੱਲਾਂ ਇਹਨੇ ਕਿਉਂ ਕਰਤੀਆਂ। ਸੋ ਮੈਨੂੰ ਬਹੁਤ ਵਧੀਆ ਲੱਗਿਆ। ਜੇ ਤੁਸੀਂ ਕਾਸ਼ੀ ਨਾਥ ਨੂੰ ਸੁਣਦੇ ਹੋ ਤਾਂ ਉਹਨਾਂ ਨੂੰ ਸੁਣਨ ਵਾਲੇ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸਾਈਂ ਜੀ ਨੂੰ ਪਿਆਰ ਕਰਨ ਵਾਲੇ ਤਾਂ ਜਿਹੜੇ ਹੈਗੇ ਨੇ ਉਹ ਕਰਨਗੇ ਹੀ ਕਰਨਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।